ਮੈਂ ਆਪ ਤਾਂ bjp ਦੇ ਆਫਿਸ 'ਚ ਆ ਗਿਆ।
ਪਤਾ ਇਹ ਗੱਲਾਂ ਪੋਲਿਟਿਕਸ ਦੀਆਂ, ਸਿਆਸਤ ਦੀਆਂ। ਮੇਰਾ ਬੇਟਾ ਛੋਟਾ ਸਿਮਰ ਤੇ ਮੇਰੀ ਸਿਸਟਰ ਦੀ ਬੇਟੀ, ਉਹ ਦੋਨੋਂ ਜਾਣੇ ਰੋ ਰੋ ਵੀ ਸਮਾਨ ਪੈਕ ਕਰ ਰਹੇ ਆ, ਜ਼ਬਰਦਸਤੀ ਕਢਾ ਰਹੇ ਆ ਘਰਾਂ ਚੋਂ ਵੀ ਐਸਾ ਅਸੀਂ ਕੀ ਕਰਤਾ। ਤੇ ਰਾਤ ਮੈਨੂੰ ਇਹ ਫਿਕਰ ਵੀ ਆਪਣਾ ਮੈਨੂੰ ਫਿਕਰ ਨਹੀਂ ਵੀ ਉਹਨਾਂ ਨੂੰ ਨਾ ਕੁਛ ਹੋ ਜੇ, ਕਿੱਥੇ ਉਹ ਰਾਤ ਪਤਾ ਨਹੀਂ ਕਿਹਦੇ ਕਿਹਦੇ ਘਰੇ ਪੈ ਰਹੇ ਨੇ, ਉਹਨਾਂ ਦੇ ਮੂਹਰੇ ਤਮਾਸ਼ਾ ਕਰਨ ਦੀ ਕੀ ਲੋੜ ਸੀ। ਪਰ ਚੱਲ ਕੱਲ ਵੜਿੰਗ ਦੀ ਜਦੋਂ ਪ੍ਰੈਸ ਕਾਨਫਰੰਸ ਹੋਈ ਆ, ਉਹਦੇ ਵਿੱਚ ਕੋਠੀ ਦਾ ਰੌਲਾ ਤਾਂ ਉਹ ਪਾ ਰਿਹਾ ਸਭ ਤੋਂ ਵੱਧ। ਉਹ ਜਵਾਬ ਦੇ ਰਹੇ ਜਿਹੜੇ ਕਿ ਦਰਬਾਰ ਸਰਕਾਰ ਨੂੰ ਦੇਣੇ ਚਾਹੀਦੇ ਆ, ਸਪੋਕਸ ਪਰਸਨ ਉਹ ਬਣਿਆ ਹੋਇਆ। ਕੱਲ ਨੂੰ ਕਿਸੇ ਨੇ ਦੇਸ਼ ਲਈ ਖੜਨਾ ਨਹੀਂਗਾ, ਐ ਰੁਲਦੇ ਆ ਵੀ ਜਿਹੜਾ ਦੇਸ਼ ਪ੍ਰੇਮ, ਜਿਹੜੇ ਦੇਸ਼ ਲਈ ਬੋਲਦੇ ਆ ਉਹਨਾਂ ਨੂੰ ਐ ਰੋਲਿਆ ਜਾਂਦਾ ਹੈ। ਕਿਸੇ ਨੇ ਨਹੀਂ ਖੜਨਾ। ਤੁਹਾਨੂੰ ਮੈਂ ਇਹ ਗੱਲ ਦੱਸ ਦਿੰਦਾ, ਬੱਚੇ ਬੱਚੇ ਹੁੰਦੇ ਆ। ਇਹ ਤੁਹਾਡੇ, ਮੈਂ ਪਰਮਾਤਮਾ ਦੀ ਦੁਆ ਕਰੂੰਗਾ ਵੀ ਤੁਹਾਡੇ ਬੱਚੇ ਹੱਸਦੇ ਵਸਦੇ ਰਹਿਣ, ਜੋ ਤੁਸੀਂ ਮੇਰੇ ਬੱਚਿਆਂ ਨੂੰ ਘਰੋਂ ਕੱਢ ਕੇ।
ludhiana ਤੋਂ ਭਾਜਪਾ ਉਮੀਦਵਾਰ ਅਤੇ ਦਿੱਗਜ ਸਿਆਸਤਦਾਨ ਰਵਨੀਤ ਸਿੰਘ ਬਿੱਟੂ ਬੇਘਰ ਹੋਏ ਹੋਏ ਨੇ। ਨਗਰ ਨਿਗਮ ਦੇ ਨੋਟਿਸ ਤੋਂ ਬਾਅਦ ਬਿੱਟੂ ਨੇ ludhiana ਵਿੱਚ ਆਪਣਾ ਸਰਕਾਰੀ ਸੈੱਲ ਖਾਲੀ ਕਰ ਦਿੱਤਾ ਹੈ। ਸ਼ੁੱਕਰਵਾਰ ਤੇ ਸ਼ਨੀਵਾਰ ਦੀ ਰਾਤ ਉਹਨਾਂ ਭਾਜਪਾ ਦਫ਼ਤਰ ਵਿੱਚ ਬਿਤਾਈ, ਪਰ ਇਸ ਦੌਰਾਨ ਭਾਜਪਾ ਦਫ਼ਤਰ ਵਿੱਚ ਰਾਤਾਂ ਬਿਤਾ ਰਹੇ ਬਿੱਟੂ ਆਪਣੇ ਪਰਿਵਾਰ ਪ੍ਰਤੀ ਬੇਹੱਦ ਚਿੰਤਤ ਨੇ। ਬਿੱਟੂ ਦਾ ਕਹਿਣਾ ਹੈ ਕਿ ਉਹ ਕੋਝੀ ਸਿਆਸਤ ਦਾ ਸ਼ਿਕਾਰ ਹੋ ਰਹੇ ਨੇ ਤੇ ਉਹਨਾਂ ਦੇ ਪਰਿਵਾਰ ਤੇ ਬੱਚਿਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਬਿੱਟੂ ਨੇ ਵੀਡੀਓ ਜਾਰੀ ਕਰਕੇ ਕਿਹਾ ਕਿ Punjab ਦੀ ਮਾਨ ਸਰਕਾਰ ਹੀ ਨਹੀਂ ਬਲਕਿ ਉਹਨਾਂ ਦੀ ਪੁਰਾਣੀ ਪਾਰਟੀ congress ਅਤੇ ਉਹਨਾਂ ਦੇ ਪ੍ਰਧਾਨ raja warring ਵੱਲੋਂ ਜੋ ਕੁਝ ਉਹਨਾਂ ਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਕੀਤਾ ਜਾ ਰਿਹਾ ਹੈ, ਇਸ ਦੇ ਲਈ ਉਹ ਕਦੇ ਵੀ ਉਹਨਾਂ ਨੂੰ ਮਾਫ ਨਹੀਂ ਕਰਨਗੇ।
ਅੱਜ ਮੈਂ ਦਿਖਾ ਰਿਹਾ ਸੀ ਜਿਵੇਂ ਪਿੱਛੇ ਪਾਣੀ ਵੀ ਚੱਲ ਰਿਹਾ, ਪਰ ਇੱਕ ਮੈਨੂੰ ਬੜਾ ਫਿਕਰ ਹੋਇਆ। ਮੈਂ ਆਪ ਤਾਂ bjp ਦੇ ਆਫਿਸ 'ਚ ਆ ਗਿਆ, ਪੈ ਗਿਆ, ਪਰ ਗੱਲ ਜੋ ਮੇਰੇ ਬੱਚਿਆਂ ਦਾ ਕੱਲ ਰਾਤ ਨੂੰ ਜਦੋਂ ਮੈਂ ਟੈਲੀਫੋਨ ਕੀਤਾ ਵੀ ਤੁਸੀਂ ਕਿੱਥੇ ਹੋ, ਮੇਰਾ ਆਪ ਦਾ ਬੇਟਾ, ਪਤਾ ਇਹ ਗੱਲਾਂ ਪੋਲਿਟਿਕਸ ਦੀਆਂ, ਸਿਆਸਤ ਦੀਆਂ। ਮੇਰਾ ਬੇਟਾ ਛੋਟਾ ਸਿਮਰ ਤੇ ਮੇਰੀ ਸਿਸਟਰ ਦੀ ਬੇਟੀ, ਉਹ ਦੋਨੋਂ ਜਾਣੇ ਰੋ ਰੋ ਵੀ ਸਮਾਨ ਪੈਕ ਕਰ ਰਹੇ ਆ, ਜ਼ਬਰਦਸਤੀ ਕਢਾ ਰਹੇ ਆ ਘਰਾਂ ਚੋਂ ਵੀ ਐਸਾ ਅਸੀਂ ਕੀ ਕਰਤਾ, ਕੋਈ ਕੰਟਰੀ ਚੋਂ ਸਾਨੂੰ ਬਾਹਰ ਕੱਢਣ ਲੱਗਿਆ, ਦੇਸ਼ ਚੋਂ ਬਾਹਰ। ਹੋਣੇ ਟੌਇਜ਼, ਉਹਨਾਂ ਦੀਆਂ ਬੁੱਕਸ ਸਭ ਰੁਲ ਗਈਆਂ, ਸਭ ਚੱਕ ਚੱਕ ਸਿੱਟਤੀਆਂ। ਤੇ ਰਾਤ ਮੈਨੂੰ ਇਹ ਫਿਕਰ ਵੀ ਆਪਣਾ ਮੈਨੂੰ ਫਿਕਰ ਨਹੀਂ ਵੀ ਉਹਨਾਂ ਨੂੰ ਨਾ ਕੁਛ ਹੋ ਜੇ, ਕਿੱਥੇ ਉਹ ਰਾਤ ਪਤਾ ਨਹੀਂ ਕਿਹਦੇ ਕਿਹਦੇ ਘਰੇ ਪੈ ਰਹੇ ਨੇ, ਕਿਤੇ ਜਗ੍ਹਾ ਉਹਨਾਂ ਨੂੰ ਸੇਫ ਵੀ ਆ। ਮੈਨੂੰ ਤਾਂ ਟਾਈਮ ਨਹੀਂ ਮਿਲਦਾ ਵਿੱਚੋਂ election ਜਿਸ ਜਾਂ ਉਹ ਕੀਤਾ ਤਾਂ ਇਸੇ ਕਰਕੇ ਆ ਵੀ ਇਹ ਸਾਰਿਆਂ ਤੇ ਮਾਨਸਿਕ ਅਸਰ ਐਸਾ ਪਾ ਦੋ, ਡਰ ਪਾ ਦੋ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ, ਤੇ ਸਰਕਾਰੀ ਹੋ ਤੁਸੀਂ ਤਾਂ ਆਪਣੇ ਬੱਚਿਆਂ ਦਾ ਮੈਨੂੰ ਨਹੀਂ ਪਤਾ, ਮੈਂ ਕਹਿਣਾ ਨਹੀਂ ਚਾਹੁੰਦਾ, ਤੁਹਾਡੇ ਬੱਚੇ ਵੀ ਮੇਰੇ ਬੱਚੇ ਆ।
ਪਿਆਰ ਹੁੰਦਾ, ਬੱਚੇ ਬੱਚੇ ਹੀ ਹੁੰਦੇ ਆ, ਪਰ ਤੁਸੀਂ ਜੋ ਮੇਰੇ ਬੱਚਿਆਂ ਦੇ ਨਾਲ ਜੋ ਕੀਤਾ, ਇੱਕ ਦਿਨ 'ਚ ਤੁਸੀਂ ਕਿਹਾ ਵੀ ਚੱਕ ਕੇ ਸਮਾਨ ਬਾਹਰ ਸਿੱਟੋ, ਤੇ ਅੱਜ ਰਾਤ ਮੈਂ 11 ਵਜੇ ਆ ਕੇ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਮੈਨੂੰ ਪਹਿਲਾਂ ਦੱਸਦੇ ਨਹੀਂ ਸੀ ਮੇਰੇ ਘਰ ਦੇ ਵੀ ਉਹਨਾਂ ਦਾ ਕੀ ਹਾਲ ਆ। ਮੈਂ ਬਾਰ-ਬਾਰ ਕਿਹਾ, ਮੈਂ ਕਿ ਗੱਲ ਤਾਂ ਕਰਾ ਦਿਓ ਮੇਰੀ। ਜਦੋਂ ਹੁਣ ਦੋਨਾਂ ਨੇ ਇਹ ਗੱਲ ਕੀਤੀ ਵੀ ਬਿੱਟੂ ਮਾਮੂ ਕਿਉਂ ਇਹ ਹੋਇਆ, ਸਾਨੂੰ ਕਿਉਂ ਘਰੋਂ ਕੱਢਤਾ, ਮੇਰਾ ਬੇਟਾ ਉਹ ਤਾਂ ਉਰੇ ਰਹਿੰਦਾ ਨਹੀਂ ਗਾ, ਉਹ ਤਾਂ election ਕਰਕੇ ਉਰੇ ਆਇਆ ਸੀ, ਛੁੱਟੀਆਂ ਸੀ, ਤੇ ਉਹ ਇਹੋ ਜਿਹੀ ਮੰਜ਼ਰ ਉਹਨਾਂ ਨੇ ਦੇਖ ਲਿਆ, ਇੰਨੀ ਯੰਗ ਏਜ 'ਚ ਬੱਚਿਆਂ ਨੇ ਇਹ ਦੇਖ ਲਿਆ ਵੀ ਇਹ ਹੁੰਦਾ ਸਰਕਾਰਾਂ, ਇਹ ਕਰਦੀਆਂ ਹੁੰਦੀਆਂ ਸਰਕਾਰਾਂ ਵੀ ਚੱਕ ਚੱਕ, ਮਤਲਬ ਉਹਨਾਂ ਦੇ ਜਿਹੜਾ ਦਿਮਾਗ ਤੇ ਅੱਜ ਜ਼ਿਹਨ ਜਿਹੜੀ ਇਹ ਚੀਜ਼ ਬਸ ਗਈ, ਇਹ ਤਾਂ ਤੁਸੀਂ ਪਾਕਿਸਤਾਨ ਇੰਡੀਆ ਵਾਲਾ ਕੰਮ ਕੀਤਾ, ਉਜਾੜਾ ਪਾਤਾ ਤੁਸੀਂ। ਤੁਸੀਂ ਸੋਚਿਆ ਵੀ ਨਹੀਂ ਥੋੜਾ ਬਹੁਤਾ ਵੀ ਮੈਨੂੰ ਗੱਲ ਕਰ ਲੈਂਦੇ ਮੇਰੇ ਨਾਲ, ਮੈਂ ਤੁਹਾਨੂੰ ਕਹਿ ਦਿੰਦਾ ਵੀ ਭਾਈ ਮੈਂ ਆਰਾਮ ਨਾਲ ਤੁਹਾਨੂੰ ਦੱਸੋ, ਮੈਂ ਤਾਂ ਸੜਕ ਤੇ ਕਹਿ ਦਿੰਦਾ। ਮੈਂ ਪਹਿਲਾਂ ਉਹਨਾਂ ਨੂੰ ਕਿਤੇ ਹੋਰ ਕਹਿ ਦਿੰਦਾ ਵੀ ਚਲੇ ਜਾਓ, ਉਹਨਾਂ ਦੇ ਮੂਹਰੇ ਤਮਾਸ਼ਾ ਕਰਨ ਦੀ ਕੀ ਲੋੜ ਸੀ ਤੁਹਾਨੂੰ। ਮੈਂ ਮਾਫ ਨਹੀਂ ਕਰੂੰਗਾ ਕਦੇ, ਮੇਰੇ ਬੱਚੇ ਨਾ ਮਾਫ ਕਰਨਗੇ ਤੁਹਾਨੂੰ, ਕਿਉਂਕਿ ਮੈਂ ਆਮ ਆਦਮੀ ਪਾਰਟੀ ਤੇ ਮੈਂ ਸਮਝਦਾ ਸੀ ਵੀ ਉਹਨਾਂ ਨੇ ਸਰਕਾਰ ਨੇ ਕੀਤਾ, ਪਰ ਚੱਲ ਕੱਲ ਵੜਿੰਗ ਦੀ ਜਦੋਂ ਪ੍ਰੈਸ ਕਾਨਫਰੰਸ ਹੋਈ ਆ, ਉਹਦੇ ਵਿੱਚ ਕੋਠੀ ਦਾ ਰੌਲਾ ਤਾਂ ਉਹ ਪਾ ਰਿਹਾ ਸਭ ਤੋਂ ਵੱਧ, ਉਹ ਜਵਾਬ ਦੇ ਰਹੇ ਜਿਹੜੇ ਕਿ ਦਰਬਾਰ ਸਰਕਾਰ ਨੂੰ ਦੇਣੇ ਚਾਹੀਦੇ ਆ। ਸਪੋਕਸ ਪਰਸਨ ਉਹ ਬਣਿਆ ਹੋਇਆ, ਸਪੋਕਸ ਪਰਸਨ raja warring ਬਣਿਆ ਹੋਇਆ। ਇਸ ਕਰਕੇ ਕੋਈ ਗੱਲ ਨਹੀਂ, ਮੈਂ ਪਰ ਫਿਰ ਵੀ ਦੁਆ ਕਰੂੰਗਾ ਤੁਹਾਡੇ ਬੱਚਿਆਂ ਨਾਲ, ਤੁਹਾਡੇ ਬੱਚਿਆਂ ਨੂੰ ਕਦੇ ਵੀ ਇਹ ਕੰਮ ਨਾ ਦੇਖਣਾ ਪਵੇ। ਬੱਚੇ ਬੱਚੇ ਹੁੰਦੇ ਆ, ਇਹ ਤੁਹਾਡੇ, ਮੈਂ ਪਰਮਾਤਮਾ ਨੂੰ ਦੁਆ ਕਰੂੰਗਾ ਵੀ ਤੁਹਾਡੇ ਬੱਚੇ ਹੱਸਦੇ ਵਸਦੇ ਰਹਿਣ। ਜੋ ਤੁਸੀਂ ਮੇਰੇ ਬੱਚਿਆਂ ਨੂੰ ਘਰੋਂ ਕੱਢ ਕੇ ਬੇਦਖਲ ਕਰਕੇ, ਬੇਘਰ ਕਰਕੇ ਜ਼ਮੀਨਾਂ ਉਹਨਾਂ ਦੀਆਂ ਚਲੀਆਂ ਗਈਆਂ, ਘਰੋਂ ਤੁਸੀਂ ਉਹਨਾਂ ਨੂੰ ਕੱਢਤਾ, ਐਡਾ ਮੇਰੇ ਤੇ ਅਸਰ ਆ ਮੈਨੂੰ ਪਤਾ, ਪਰ ਮੈਂ ਇਸ ਵੇਲੇ election 'ਚ ਮੈਂ ਸ਼ੋਅ ਨਹੀਂ ਕਰ ਸਕਦਾ, ਮੈਂ ਕਿਸੇ ਨੂੰ ਦਿਖਾ ਨਹੀਂ ਸਕਦਾ ਆਪਣਾ ਦੁੱਖ। ਬੱਚੇ ਉਰੇ ਪੜ੍ਹਾਈ, ਉਹਨਾਂ ਦਾ ਜੋ ਕਿਤਾਬਾਂ ਪੈਕ ਕਰਕੇ ਸਿੱਟ ਇੱਕਦਮ, ਜੋ ਉਹਨਾਂ ਦੇ ਖਿਡੌਣੇ ਸਾਰਾ ਕੁਝ ਨਾਲ ਲੈ ਕੇ ਆਏ ਸੀ ਵੀ ਉਰੇ ਅਸੀਂ ਇਕੱਠੇ ਦੋਨੋਂ ਰਵਾਂਗੇ ਇਸੇ ਬਹਾਨੇ, ਤੇ ਸਾਰੀਆਂ ਸਾਡੀਆਂ ਖੁਸ਼ੀਆਂ ਜਿਹੜੀਆਂ ਉਹ ਤੁਸੀਂ, ਮਤਲਬ ਕਹਿਣ ਦਾ ਮੈਂ ਇਹ ਤੋਂ ਬਾਅਦ ਕੁਝ ਕਹਿੰਦਾ ਨਹੀਂ, ਪਰ ਮੈਨੂੰ ਫਿਕਰ ਇਹ ਆ ਵੀ ਉਹਨਾਂ ਦਾ ਰਹਿਣ ਸਹਿਣ ਦਾ ਇੰਤਜ਼ਾਮ ਕਿੱਥੇ ਹੋ ਰਿਹਾ, ਕਿਹਦੇ ਕੋਲ ਰਹਿ ਰਹੇ ਆ ਅਲੱਗ-ਅਲੱਗ, ਉੱਥੇ ਕੋਈ ਵਿਵਸਥਾ ਹੈ ਜਾਂ ਨਹੀਂ ਇਕੱਲਿਆਂ ਨੂੰ ਉਹਨਾਂ ਨੂੰ, ਕਿਉਂਕਿ ਇਹੀ ਮੌਕਾ ਹੈ, ਸਭ ਪਾਸੇ ਪਤਾ ਲੱਗਿਆ, ਪਤਾ ਨਹੀਂ ਉਹਨਾਂ ਨੂੰ ਕੋਈ ਕਿਡਨੈਪ ਕਰ ਲੇ ਜਾਂ ਉਹਨਾਂ ਨੂੰ, ਕਿਉਂਕਿ ਮੇਰੀ ਲੜਾਈ ਤਾਂ ਸਿੱਧੀ ਦੇਸ਼ ਵਿਰੋਧੀਆਂ ਨਾਲ ਆ, ਮੇਰੀ ਕੋਈ ਨਿੱਜੀ ਲੜਾਈ ਆ, ਮੈਂ ਤਾਂ ਦੇਸ਼ ਦੇ ਦੁਸ਼ਮਣਾਂ ਨਾਲ ਲੜਦਾ ਵੀ ਉਰੇ ਅਮਨ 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 ਸ਼ਾਂਤੀ ਰਹੇ, ਉਹਦੇ ਪਿੱਛੇ ਮੈਂ ਹਮੇਸ਼ਾ, ਚਾਹੇ ਅੰਮ੍ਰਿਤਪਾਲ ਵਰਗੇ ਸੀ ਚਾਹੇ ਕੋਈ ਹੋਰ ਸੀ, ਮੈਂ ਤਾਂ ਹਮੇਸ਼ਾ ਲੜਦਾ। ਚਾਹੇ ਜੇਲ੍ਹਾਂ 'ਚ ਬੈਠੇ ਅੱਜ, ਉਹ ਵੀ ਅੱਜ ਖੁਸ਼ ਹੋ ਰਹੇ ਹੋਣੇ ਜੇਲ੍ਹਾਂ 'ਚ ਬੈਠੇ, ਵੀ ਦੇਖੋ, ਜਿਹੜੇ ਆਪਣੇ ਆਪ ਨੂੰ ਦੇਸ਼ ਦੇ ਰਾਖੇ, ਦੇਸ਼ ਦੇ ਕਾਨੂੰਨ ਖਾਤਰ ਸਾਡੇ ਨਾਲ ਲੜਦੇ ਸੀ, ਅੱਜ ਦੇਖੋ ਉਹਨਾਂ ਦਾ ਦੇਸ਼ ਤੇ Punjab ਦੀ ਸਰਕਾਰ ਉਹਨਾਂ ਨਾਲ ਕੀ ਕਰ ਰਹੀ ਹੈ। ਅੱਜ ਉਹ ਸਾਰੇ ਜਿਹੜੇ ਕਾਤਲ ਨੇ, ਜਿਹੜੇ ਦੇਸ਼ ਦੇ ਦੁਸ਼ਮਣ ਨੇ, ਉਹ ਅੱਜ ਖੁਸ਼ ਹੋ ਰਹੇ ਹੋਣੇ ਆ ਵੀ ਇੱਕ ਪਾਸੇ ਸ਼ਹੀਦ ਸਰਦਾਰ ਬੇਅੰਤ ਸਿੰਘ ਦੀ ਉਹਦੀ ਪਰਿਵਾਰ ਨਾਲ ਹੋ ਕੀ ਰਿਹਾ, ਸਰਕਾਰ ਤੇ congress ਪਾਰਟੀ ਕਰ ਕੀ ਰਹੀ ਹੈ ਉਹਨਾਂ ਨਾਲ। ਇਹ ਦੇਖ ਕੇ ਅੱਜ ਕੱਲ ਨੂੰ ਕਿਸੇ ਨੇ ਕੋਈ ਕੁਰਬਾਨੀ ਨਹੀਂ ਦੇਣੀ ਦੇਸ਼ ਲਈ, ਕੱਲ ਨੂੰ ਕਿਸੇ ਨੇ ਦੇਸ਼ ਲਈ ਖੜਨਾ ਨਹੀਂਗਾ। ਐ ਰੁਲਦੇ ਆ ਵੀ ਜਿਹੜਾ ਦੇਸ਼ ਪ੍ਰੇਮ, ਜਿਹੜੇ ਦੇਸ਼ ਲਈ ਬੋਲਦੇ ਆ, ਉਹਨਾਂ ਨੂੰ ਐ ਰੋਲਿਆ ਜਾਂਦਾ ਹੈ।
ਦੱਸ ਦਈਏ ਕਿ ਨਗਰ ਨਿਗਮ ਨੇ ਰਵਨੀਤ ਸਿੰਘ ਬਿੱਟੂ ਨੂੰ ਈਮੇਲ ਰਾਹੀਂ ਨੋਟਿਸ ਭੇਜ ਕੇ ਸਰਕਾਰੀ ਮਕਾਨ ਖਾਲੀ ਕਰਨ ਅਤੇ 2 ਕਰੋੜ ਰੁਪਏ ਦਾ ਕਰਜ਼ਾ ਮੋੜਨ ਦੀ ਹਦਾਇਤ ਕੀਤੀ ਸੀ। ਬਿੱਟੂ ਨੇ ਆਪਣੀ ਜ਼ਮੀਨ ਗਹਿਣੇ ਰੱਖ ਕੇ 2 ਕਰੋੜ ਰੁਪਏ ਇਕੱਠੇ ਕੀਤੇ ਅਤੇ ਨਗਰ ਨਿਗਮ ਨੂੰ ਅਦਾ ਕੀਤੇ ਤੇ ਫਿਰ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ। ਸਰਕਾਰੀ ਰਿਹਾਇਸ਼ ਖਾਲੀ ਕਰਵਾਏ ਜਾਣ ਤੋਂ ਬਾਅਦ ਜਿੱਥੇ ਬਿੱਟੂ ਨੇ Punjab ਦੀ ਮਾਨ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ, ਉੱਥੇ ਹੀ ਬੀਤੇ ਦਿਨ congress ਪ੍ਰਧਾਨ raja warring ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਬਿੱਟੂ ਦੇ ਖਿਲਾਫ ਇਹ ਮੁੱਦਾ ਚੁੱਕੇ ਜਾਣ ਤੋਂ ਬਾਅਦ ਬਿੱਟੂ ਵੜਿੰਗ ਤੋਂ ਬੇਹੱਦ ਨਾਰਾਜ਼ ਨਜ਼ਰ ਆਏ। Bureau report, ABP Sanjha.